ਥਾਣਾ ਮਜੀਠਾਂ ਰੋਡ ਨੂੰ ਮਿਲੀ ਵੱਡੀ ਕਾਮਯਾਬੀ, ਵਹੀਕਲ ਚੋਰੀ ਕਰਨ ਵਾਲੇ ਇੱਕ ਮੁਜਰੀਮ ਨੂੰ ਕਾਬੂ ਕਰਕੇ ਤਿੰਨ ਮੋਟਰਸਾਈਕਲ ਇੱਕ ਸਕੂਟਰੀ ਕੀਤੀ ਬਰਾਮਦ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮਾਣਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਤੇ A D C P two ma'am Harkamal Kaur, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ ਤੇਈ ਤਰੀਕ ਨੂੰ, ਇੱਕ ਬਾਈਕ ਚੋਰ ਇੱਕ ਬਾਈਕ ਚੋਰੀ ਹੁੰਦੀ ਹੈ ਗੁਰੂ ਨਾਨਕ ਹਸਪੀਟਲ ਦੇ ਵਿੱਚੋਂ। ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ, ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ ਇੱਕ ਸੌ ਪੱਚੀ ਬਟਾ ਚੌਵੀ। ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰਦੇ ਹਾਂ। ਸਾਡੇ ਕੋਲ ਇੱਕ ਦੋਸ਼ੀ ਅਸੀਂ ਐਪਰੀਹੈਂਡ ਕਰਦੇ ਹਾਂ, ਜਿਹਦਾ ਨਾਮ ਸ਼ਾਮ ਸ਼ਾਮ ਸਿੰਘ ਹੈਗਾ, ਲੰਗਰਵਾਲ ਡਾਕਖਾਨਾ ਰਹਿਣ ਵਾਲਾ। ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਟੀਮਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ। ਉਹਦੇ ਵਿੱਚ ਅਸੀਂ ਚਾਰ ਵਹੀਕਲਸ ਹੋਰ ਰਿਕਵਰ ਕੀਤੇ, ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ, ਇੱਕ ਸਕੂਟੀ ਆ ਅਤੇ ਇੱਕ ਸਾਡਾ ਜਿਹੜਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ। ਉਹਦੇ ਵਿੱਚ ਟੋਟਲ ਅਸੀਂ ਚਾਰ ਵਹੀਕਲਸ ਰਿਕਵਰ ਕੀਤੀਆਂ ਅਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ।